ਸਾਹਮਣੇ ਪਾਸੇ ਚਾਰ ਨੇ, ਇੱਕ ਪਾਸੇ ਆ ਨੌਜਵਾਨ ਮੇਰੇ ਵੀਰੋ ਮੂਲੇ ਵਾਲ ਖਹਿਰਿਆਂ ਵਾਲਾ, ਏ ਆਪਣੇ ਦੰਦ ਚੀਣ ਦੀ ਕੰਧ ਜਈ ਮਜ਼ਬੂਤੀ ਨਾ ਜਦ ਪੈ ਜੇ ਪੁੱਠੀ ਕੈਂਚੀ ਤੇ ਗੱਲ ਕਸੂਤਾੜੀਆਂ। ਹਰ ਨੰਬਰ ਤੇ ਪੁਆਇੰਟ ਤੇ ਵੀਰ ਭਰਾ ਬੀਬੀਆਂ ਭੈਣਾਂ ਸਵਾਦ। ਓਏ ਆ ਅਮਨ ਦਿਓਰਾ, ਪਿੰਦੂ ਦਤਾਲ, ਉੱਤੇ ਥੱਲੇ ਪੂਰੀ, ਬੱਲੇ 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 ਬੱਲੇ, ਠਾ ਠਾ ਠਾ, ਭਿੜਦੇ ਕਾਕੇ ਪੈਂਦੇ ਪਟਾਕੇ। ਹਰਿਆਣੇ ਕੇ ਸ਼ੋਰੇ ਵਾਲਿਆਂ ਸ਼ੋਰਾਂ ਕੋਈ ਵੀ ਕਿਆ ਬਾਤ ਹੈ, ਸਿਰਾ ਲਾਈ ਜਾਂਦਾ ਅਮਨ ਦਿਓਰਾ, ਹਰਿਆਣੇ ਕਾ ਸ਼ੋਰਾ ਅਮਨ ਦਿਓਰ। ਆਓ ਕਬੱਡੀ ਪੰਕਜ ਬੇਰੀ, ਇੱਕ ਪਾਸੇ ਨੌਜਵਾਨ ਮੰਨ ਮੰਨ ਮੰਨ, ਇਹਦੀ ਚੋਣ ਹੋ ਗਈ ਮੇਰੇ ਵੀਰਿਓ, ਖੇਡੂਗਾ ਸਪੇਨ ਦੀ ਟੀਮ ਦੇ ਲਈ। ਮੇਰੇ ਵੀਰਿਓ ਬਹੁਤ ਵੱਡੀਆਂ ਗੱਲਾਂ ਹੋਣਗੀਆਂ। ਆਜ਼ਾਦ ਚੜ੍ਹਦੀ ਕਲਾ ਵਾਲਿਆਂ ਨੇ ਚੋਣ ਕਰ ਲਈ ਹੈ, ਪਿੰਦੂ ਔਜਲੇ ਹੋਣਾ ਨੇ ਗੱਲਾਂ ਪਾਟਣ ਤੇ ਆਈ ਹੈ। ਮੈਚ ਜਿੱਤੂ ਕਿਹੜੀ ਟੀਮ ਆ, ਇਹ ਸਮੇਂ ਦੀਆਂ ਬਾਤਾਂ ਹੈ। ਬੋਲਾ ਆ ਗਿਆ ਏ ਲੰਬੜਾ ਲਾ ਟਿਕਾਣੇ ਤੀਰ, ਪਰ ਵੇਖਦੇ ਆ ਨੰਬਰ ਰੇਡਰ ਦਾ। ਇੱਕ ਨੋਰੀ ਵਾਲਾ ਭੋਲਾ ਮੇਰੇ ਵੀਰਿਓ, ਭੋਲਾ ਨੰਬਰ ਦਾ ਵਾਧਾ ਕਰ ਗਿਆ। ਲੱਡਿਆ ਪਾ ਕਬੱਡੀ ਨੌਜਵਾਨਾਂ। ਆਓ ਸਾਹਮਣੇ ਪਾਸੇ ਭਾਜੀ, ਨਹੀਂ ਬੇਨਤੀ ਹੈ ਮੈਚ ਚੱਲਣ ਦਿਓ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਪਾਸੇ ਚਾਰ ਜਾਫੀ ਹਰਿਆਣੇ ਦੇ, ਹੁਣ ਅਮਨ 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 ਤੇ ਲੱਡਾ ਬਾਬਾ ਮੇਰੇ ਵੀਰੋ ਬਲਪੁਰੀਆਂ ਵਾਲਾ ਗੁਰਦਾਸਪੁਰੀਆ, ਮੱਝ ਦਾ ਮਝੈਲ ਨਹੀਂ ਸਾਡਾ। ਦੂਸਰੀ ਕਨੀ ਤੇ ਆ ਮੇਰੇ ਵੀਰੋ ਟਰੈਕਟਰ ਨਾਲ ਜੇਤੂ, ਆ ਵੀ ਪੁਰਾਣਾ ਖੁੰਡ ਹੈ, ਇਹ ਵੀ ਭਿੰਦਾ ਮੂਲੇ ਵਾਲ ਖਹਿਰਿਆਂ ਵਾਲਾ ਭਿੰਦਿਆ ਨੌਜਵਾਨ ਭੋਲੇ ਦੀ ਰੇਡ ਤੇ ਲਾਠ ਵੀ ਸੁੱਟ। ਹੋਏ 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 ਹੋਏ, ਅੱਖ ਲੜਦੇ ਤੇ ਦਿਲ ਦਿੰਦੇ ਨੇ, ਇਹ ਲਾਡਾਂ ਦੇ ਵਿੱਚ ਢਿੱਲ ਦਿੰਦੇ ਨੇ, ਇਹ ਪੰਜਾਬ ਦੇ ਗੱਭਰੂ ਨੇ। ਜੱਫੇ ਪਾਰ ਸਿਰਫ ਪੰਜ ਹਜ਼ਾਰ ਹੋਗਾ, ਜੇ ਹੁਣ ਜੱਫਾ ਲੱਗਿਆ ਇੱਕ ਪੰਜ ਹਜ਼ਾਰ ਦਿਆ ਜਾਏਗਾ। ਲੱਗ ਗਿਆ, तुम्हें कैसे ਪਤਾ ਦਾ ਸੰਦੀਪ ਸਿੰਘ ਜੱਫਾ ਲੱਗੇਗਾ। ਉਹ ਲੱਡਿਆ ਕਰ ਕੋਸ਼ਿਸ਼, ਲੱਡਾ ਭੱਜ ਜਾਣਾ ਹੈ, ਉਹ ਲੱਡਾ ਭੱਜ ਜਾਣਾ ਹੈ। ਮੇਜਰ ਜੀ ਮਾਣ ਕਰਨਾ ਜੇ ਲੱਡਾ ਭੱਜ ਆਇਆ ਮੇਜਰ ਜੀ।